ਬਹੁਤ ਵਧੀਆ ਜੀ, ਸਾਡਾ ਕੰਮ ਨਹੀਂ ਹੁੰਦਾ ਜੀ, ਕਦੀ ਉੱਧਰ ਜਾ, ਕਦੀ Hoshiarpur ਜਾ, ਕਦੀ ਬੁੱਲੋਵਾਲ ਜਾ। ਬਹੁਤ ਵਧੀਆ ਜੀ ਸਾਡਾ ਕੰਮ ਹੁੰਦਾ ਜੀ, ਬਹੁਤ ਵਧੀਆ। ਜਿਹੜਾ ਬਹੁਤ ਘੁੰਮਣਾ ਪੈਣਾ ਸਾਨੂੰ ਕਿ ਚੰਡੀਗੜ੍ਹ ਜਾ, ਉੱਥੇ ਜਾ ਜੀ। ਬਹੁਤ ਵਧੀਆ ਸਾਡਾ ਕੰਮ ਹੁੰਦਾ ਜੀ ਸਾਡਾ, ਬਹੁਤ ਵਧੀਆ ਜੀ। ਧੰਨਵਾਦ ਡਾਕਟਰ ਸਾਹਿਬ ਦਾ ਬਹੁਤ ਬਹੁਤ ਜੀ, ਸਾਡਾ ਕੰਮ ਹੋ ਰਿਹਾ ਜੀ।
ਸੇਵਾ ਕੇਂਦਰ ਦੀਆਂ ਫੋਟੋ ਜਿਹੜੀਆਂ ਸਰਕਾਰ ਨੇ ਆਨਲਾਈਨ ਘਰ ਘਰ ਜਾ ਕੇ ਉਹ ਸਾਰੀਆਂ ਸਰਵਿਸ ਇੱਥੇ ਹੈਗੀਆਂ।
ਠੀਕ ਹੈ ਜੀ। ਜੀ, ਸਾਰੀਆਂ ਵਿੱਚ
ਹਾਂਜੀ, ਬਾਕੀ ਜੇ ਦੋ ਸਰਵਿਸ ਆ ਉਹ ਕਮੇਟੀ ਸਾਰੀਆਂ ਬੈਂਕ ਦੀਆਂ।
ਓਕੇ ਓਕੇ, ਠੀਕ ਹੈ। ਹੋਰ ਕੀ ਹਾਲ ਆ? ਹੋ ਗਿਆ ਤੁਹਾਡਾ ਹੈ?
ਹਾਂਜੀ ਸਰ।
ਮੈਂ ਕਿਹਾ ਹੋ ਗਿਆ ਤੁਹਾਡਾ?
ਹਾਂਜੀ ਸਰ, ਹਾਂਜੀ, ਹੋ ਗਿਆ ਜੀ।
ਜੀ, ਕੀ ਸੀ ਆਪਣਾ ਕੰਮ ਦੱਸੋ?
ਹਾਂਜੀ, ਹੁੰਦਾ ਪਿਆ ਤੁਹਾਡਾ ਸਰ। ਆਪਣਾ ਸਰ ਵੀ ਮੁੰਡੇ ਦੇ ਨਾ ਨਾਮ ਦੇ ਵਿੱਚ ਸਪੇਸ ਨਹੀਂ ਸੀ, ਸਰਨੇਮ ਤੇ ਅਹ, ਨਾਮ ਇਕੱਠਾ ਹੀ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂਜੀ ਹਾਂਜੀ, ਆਧਾਰ ਕਾਰਡ ਦੇ ਉੱਪਰ। ਹਾਂਜੀ, ਸਰ ਨੇ ਦੱਸਿਆ ਕਿ ਐਸ ਸੀ ਸਰਟੀਫਿਕੇਟ ਬਣਾਓ ਤੁਸੀਂ ਤੇ ਉਹਦੇ ਨਾਲ ਫਿਰ ਤੁਹਾਡਾ ਆਧਾਰ ਕਾਰਡ ਵੀ ਬਿਲਕੁਲ ਸਹੀ ਹੋ ਜਾਊਗਾ ਤੇ ਐਸ ਸੀ ਬੱਚੇ ਦਾ ਹੋ ਜਾਊਗਾ ਕੰਮ।
ਅੱਛਾ ਜੀ,
ਹਾਂਜੀ ਹਾਂਜੀ, ਪਹਿਲਾਂ ਬਹੁਤ ਗੇੜੇ ਸਾਨੂੰ ਮਾਰਨੇ ਪੈਂਦੇ ਸੀ ਜੀ, ਤੇ ਇਸ ਕਰਕੇ ਸਾਡਾ ਅੱਜ ਕੈਂਪ ਲੱਗਾ, ਸਾਡਾ ਕੰਮ ਹੋਇਆ ਜੀ ਸਾਡਾ।
ਚਲੋ ਵਧੀਆ ਹੋ ਗਿਆ ਜੀ। ਜੀ ਜੀ, ਚਲੋ ਬਹੁਤ ਅੱਛਾ।
ਹਾਂਜੀ ਹਾਂਜੀ।
ਚਲੋ ਮੈਂ ਇਹ ਵੀ ਕਹੂੰਗਾ ਕਿ ਅ, ਤੁਹਾਡੀ ਆਪਣੀ ਸਰਕਾਰ ਆ, ਤੁਹਾਡੇ ਆਪਣੇ ਬੰਦੇ ਨੇ, ਆਪਣੇ ਨੁਮਾਇੰਦੇ ਨੇ, ਤੇ ਸਰਕਾਰ ਨੇ ਲੋਕਾਂ ਲਈ ਇਹ ਜਿਹੜੀ ਸਕੀਮ ਪਾਲਿਸੀ ਸ਼ੁਰੂ ਕੀਤੀ ਹੈ, ਪੂਰੇ ਮਹੀਨਾ ਚੱਲਣੀ ਹੈਗੀ ਹੈ, ਪੂਰੇ ਪੰਜਾਬ ਚੱਲਣੀ ਹੈ, ਹਰੇਕ ਹਲਕਾ, ਹਰੇਕ ਪਿੰਡ।
ਜੀ ਸਰ, ਬਹੁਤ ਵਧੀਆ ਜੀ।
ਤੇ ਜਿਹੜਾ ਨਾਂ ਵੀ ਰੱਖਿਆ ਸਕੀਮ ਦਾ ਇਹਦਾ, ਆਪ ਸਰਕਾਰ ਤੁਹਾਡੇ ਦਰਬਾਰ, ਲੋਕਾਂ ਦੇ ਦੁਆਰ। ਤੇ ਲੋਕ ਸਰਕਾਰ ਹੁਣ ਖੁਦ ਤੁਹਾਡੇ ਦੁਆਰ ਆ ਕੇ ਪਿੰਡ ਪਿੰਡ, ਮੁਹੱਲੇ ਮੁਹੱਲੇ ਆ ਕੇ ਕੰਮ ਕਰੂਗੀ। ਜਿੰਨੇ ਵੀ ਅ, ਸੇਵਾ ਕੇਂਦਰ ਦੇ ਕੰਮ ਹੈਗੇ ਜਾਂ ਹੋਰ ਵੀ ਤਹਿਸੀਲ ਦੇ ਕੰਮ ਹੈਗੇ, ਜਿਹੜੇ ਹੋਣ ਵਾਲੇ ਕੰਮ ਹੈਗੇ, ਮੌਕੇ ਤੇ ਅਸੀਂ ਕਰਾਵਾਂਗੇ। ਜਿਹੜੇ ਕੋਈ ਨਹੀਂ ਵੀ ਹੁੰਦਾ, ਉਹ ਸਾਡੇ ਅਫਸਰ ਸਾਹਿਬਾਨ ਸਾਰੇ ਲੱਗੇ ਹੋਏ ਨੇ, ਟੀਮ ਬਣੀ ਹੋਈ, ਨੋਟ ਕਰ ਲੈਣਗੇ, ਬਾਅਦ 'ਚ ਤੁਹਾਨੂੰ ਉਹ ਸੁਨੇਹਾ ਲਾ ਦੇਣਗੇ ਉਹਦਾ ਕੀ ਹੋ ਸਕਦਾ, ਕਿੱਦਾਂ ਨਹੀਂ ਹੋ ਸਕਦਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਮੈਂ ਇਹੀ ਕਹੂੰਗਾ ਕਿ ਹੋਰ ਜਿਹੜੇ ਬੰਦੇ ਨਹੀਂ ਆ ਸਕੇ ਜਾਂ ਉਹਨਾਂ ਨੂੰ ਸੁਨੇਹਾ ਨਹੀਂ ਲੱਗਿਆ, ਨਹੀਂ ਪਹੁੰਚ ਕਰ ਸਕੇ, ਉਹਨਾਂ ਨੂੰ ਵੀ ਸੁਨੇਹਾ ਲਾਓ, ਪਹੁੰਚ ਕਰਨ ਆ ਕੇ ਆਪਣਾ ਜੋ ਵੀ ਕੰਮ ਹੈਗਾ ਪੈਂਡਿੰਗ ਆ, ਕਿਉਂਕਿ ਦਿਹਾੜੀ ਖਰਾਬ ਕਰਕੇ ਸ਼ਹਿਰ ਜਾਣਾ ਪੈਂਦਾ ਜਾਂ ਕਿਤੇ ਹੋਰ ਜਾਣਾ ਪੈਂਦਾ, ਸਾਰਾ ਕਾਫੀ ਸਮਾਂ ਖਰਾਬ ਹੁੰਦਾ, ਦਿਹਾੜੀ ਵੀ ਖਰਾਬ ਹੁੰਦੀ ਸਾਡੀ। ਤੇ ਇੱਥੇ ਤੁਹਾਡੇ ਕੋਲ ਹੀ ਹੁਣ ਤੁਹਾਡੇ ਘਰ ਪਿੰਡ ਆਈ ਹੈ ਸਰਕਾਰ, ਤੇ ਜਿੰਨੇ ਵੀ ਤੁਹਾਡੇ ਮਸਲੇ ਪੈਂਡਿੰਗ ਹੈਗੇ ਸਾਰੇ ਤੁਸੀਂ ਹੱਲ ਕਰਾਓ, ਮੌਕੇ ਤੇ ਹੱਲ ਕਰਾਓ ਹੈ ਜੀ। ਤੁਹਾਡਾ ਬੇਟਾ।
ਧੰਨਵਾਦ ਤੁਹਾਡਾ ਜੀ।